ਅਸੀਂ ਅੱਜ ਨੌਜਵਾਨ ਬੱਚੇ ਬੱਚਿਆਂ ਨੂੰ ਗੁਲਾਬ ਦੇ ਫੁੱਲ ਪਕੜਾਈਏ ਕਿ ਜਾਓ, ਸਾਡੀ ਪੀੜ੍ਹੀ ਜਾ ਕਿੱਧਰ ਰਹੀ ਹੈ? ਸਾਡੀਆਂ ਸਰਕਾਰਾਂ ਨੂੰ ਸੋਚਣ ਦੀ ਜ਼ਰੂਰਤ ਹੈ, ਸਾਡੀ ਨੌਜਵਾਨ ਪੀੜ੍ਹੀ ਜਾ ਕਿੱਧਰ ਰਹੀ ਹੈ। ਤਾਂ ਅਸੀਂ ਖੁੱਲ੍ਹਮ ਖੁੱਲ੍ਹਾ ਸੱਦਾ ਜਿਹੜਾ ਹੈਗਾ ਗਲਤ ਕੰਮ ਨੂੰ ਦੇ ਰਹੇ ਹਾਂ, ਬੜਾਵਾ ਦੇ ਰਹੇ ਹਾਂ ਅਸੀਂ ਗਲਤ ਕੰਮ ਨੂੰ। ਪੁੱਤਰ ਸਾਡਾ ਰੋਜ਼ ਡੇ ਮਨਾ ਰਿਹਾ ਔਰ ਅਸੀਂ ਉਹ ਖੁਸ਼ ਹੋ ਕੇ ਆ ਰਹੇ ਹਾਂ ਕਿ ਇਹ ਕਿਸੇ ਨਾ ਕਿਸੇ ਕੁੜੀ ਨੂੰ ਜ਼ਰੂਰ ਪ੍ਰਪੋਜ਼ ਕਰਕੇ ਆਏਗਾ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਅੱਜ ਉਹਦੀ ਜਿਹੜੀ ਮੱਤ ਹੈ ਉਹ ਮਾਰੀ ਚੁੱਕੀ ਹੈ ਇਹ ਗੁਲਾਬ ਦੇ ਫੁੱਲਾਂ ਦੇ ਦੁਆਰਾ। ਸੋ ਇਹ ਸਾਡੀ ਪੀੜ੍ਹੀ ਨੂੰ ਸਿੱਧੀ ਨਸੀਹਤ ਨਹੀਂ ਜਾਂਦੀ, ਇਹ ਸਾਡੀ ਪੀੜ੍ਹੀ ਨੂੰ ਟੇਢੀ ਨਸੀਹਤ ਦੇ ਵੱਲ ਲੈ ਕੇ ਜਾਇਆ ਜਾ ਰਿਹਾ। ਹਾਲੇਲੂਇਆ।
ਪਰ ਪਾਸਟਰ ਜੀ, ਇਤਰਾਜ਼ ਕੀ ਹੈ ਜਿਹੜੇ ਬੱਚੇ ਮਨਾ ਰਹੇ ਨੇ, ਮੁੰਡੇ ਕੁੜੀਆਂ ਪੂਰੇ ਵਰਲਡ ਦੇ ਵਿੱਚ ਮਨਾ ਰਹੇ ਨੇ, ਇਹਦੇ ਬਾਰੇ ਤੁਹਾਨੂੰ ਕੀ ਇਤਰਾਜ਼ ਹੈ?
ਇਤਰਾਜ਼ ਤਾਂ ਸਾਨੂੰ ਇਹੀ ਹੈ, ਦੇਖੋ ਚੰਗਾ ਕੰਮ ਕਰੋਗੇ ਤਾਂ ਕਿਸੇ ਨੂੰ ਵੀ ਇਤਰਾਜ਼ ਨਹੀਂ ਹੋਊਗਾ, ਲੇਕਿਨ ਕਿਹੜੀ ਕਿਤਾਬ ਦੇ ਵਿੱਚ ਤੁਸੀਂ ਲਿਖਿਆ ਗਿਆ ਕਿ ਜਦੋਂ ਤੁਹਾਡੇ ਬੱਚੇ ਬਾਹਰ ਜਾ ਕੇ ਆਸ਼ਕੀਆਂ ਮਾਰਦੇ ਫੜੇ ਜਾਂਦੇ ਨੇ ਜਾਂ ਗਲਤ ਕੰਮ ਕਰਦੇ ਫੜੇ ਜਾਂਦੇ ਨੇ, ਉਦੋਂ ਫਿਰ ਤੁਹਾਨੂੰ ਬੜਾ ਦੁੱਖ ਲੱਗਦਾ ਕਿ ਸਾਡੇ ਬੱਚਿਆਂ ਨੂੰ ਜੀ ਥਾਣੇ ਵਾਲੇ ਲੈ ਕੇ ਫੜ ਕੇ, ਸਾਡੇ ਬੱਚਿਆਂ ਨੂੰ ਪੁਲਿਸ ਵਾਲੇ ਲੈ ਕੇ ਫੜ ਕੇ, ਸਾਡੀ ਬੱਚਿਆਂ ਨੇ ਬੇਇੱਜ਼ਤੀ ਕਰਵਾਤੀ।
ਹਾਂਜੀ,
ਲੇਕਿਨ ਜਿਹੜੇ ਕੰਮਾਂ ਤੋਂ ਸ਼ੁਰੂਆਤ ਹੋ ਰਹੀ ਹੈ ਬੇਇੱਜ਼ਤੀ ਦੀ, ਉਹਦੇ ਵੱਲ ਕੋਈ ਦੇਖ ਹੀ ਨਹੀਂ ਰਿਹਾ, ਉਹਦੇ ਵੱਲ ਕੋਈ ਸਵਾਲ ਹੀ ਨਹੀਂ ਕਰ ਰਿਹਾ। ਇਹ ਸਾਡਾ ਸਾਡਾ ਮਤਲਬ ਕਲਚਰ ਨਹੀਂ ਹੈ, ਪੰਜਾਬ ਦਾ ਕਲਚਰ ਨਹੀਂ ਹੈ, ਇਹ ਫੋਰਨ ਕੰਟਰੀਆਂ ਦਾ ਕਲਚਰ ਹੈ। ਸੋ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੀਏ ਤੇ ਉਹਨਾਂ ਨੂੰ ਰੱਬ ਵਾਲੀ ਲਾਈਨ ਦੇ ਵਿੱਚ ਲਿਜਾ ਕੇ ਰੱਖੀਏ, ਨਾ ਕਿ ਉਹਨਾਂ ਨੂੰ ਗੁਲਾਬ ਦੇ ਫੁੱਲ ਫੜਾਈਏ ਵੀ ਲੈ ਕਾਕਾ ਜਿਹੜੀ ਤੈਨੂੰ ਸੋਹਣੀ ਲੱਗਦੀ ਹੈ ਜਾ ਕੇ ਕਰਦੇ ਪ੍ਰਪੋਜ਼ ਉਹਨੂੰ, ਜਿਹੜਾ ਤੈਨੂੰ ਸੋਹਣਾ ਲੱਗਦਾ ਉਹਨੂੰ ਜਾ ਕੇ ਪ੍ਰਪੋਜ਼ ਕਰ ਦੇ। ਸੋ ਨਹੀਂ, ਐਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਜੇ ਸਾਡੀ ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ ਬਚਾਉਣਾ ਤਾਂ ਸਾਨੂੰ ਬਹੁਤ ਸੋਚ ਕੇ, ਬੜਾ ਸਮਝ ਕੇ ਸਾਨੂੰ ਚੱਲਣਾ ਪੈਣਾ, ਕਿਉਂਕਿ ਅੱਧੀ ਕੁ ਜਵਾਨੀ ਤਾਂ ਸਾਡੀ ਬਾਹਰ ਪਹੁੰਚ ਗਈ ਹੈ, ਅੱਧੀ ਕੁ ਜਵਾਨੀ ਸਾਡੀ ਪੰਜਾਬ ਦੇ ਨਸ਼ਿਆਂ ਨੇ ਖਾ ਲਈ ਹੈ, ਰਹਿੰਦੇ ਖੁੰਦੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਇਹ ਗਲਤ ਕੰਮਾਂ ਨੇ ਖਾ ਲਏ ਨੇ। ਸੋ ਹੁਣ ਜਿਹੜੇ ਰਹਿੰਦੇ ਖੁੰਦੇ ਨੇ ਪੰਜਾਬ ਦੇ ਵਿੱਚ, ਅਸੀਂ ਤਾਂ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਇਹਨਾਂ ਨੂੰ ਵਧੀਆ ਸਮੱਤ ਬਖਸ਼ੀ ਤਾਂ ਕਿ ਇੱਦਾਂ ਦੇ ਕੰਮ ਨਾ ਕਰਨ। ਇਹ ਤਾਂ ਗੋਰਿਆਂ ਦੇ ਕੰਮ ਨੇ, ਸਾਡੇ ਇੰਡੀਆ ਦੇ ਕੰਮ ਥੋੜ੍ਹੀ ਨੇ। ਸਾਡੇ ਇੰਡੀਆ ਦਾ ਤਾਂ ਫਰਜ਼ ਬਣਦਾ ਕਿ ਜਿਹੜੇ ਮੁਸੀਬਤਾਂ ਵਿੱਚ ਨੇ ਉਹਨਾਂ ਦੇ ਲਈ ਅਸੀਂ ਪ੍ਰਾਰਥਨਾ ਕਰੀਏ। ਹਾਂਜੀ,
ਤੁਹਾਡਾ ਚੌਦਾਂ ਤਰੀਕ ਦਾ ਕੀ ਪ੍ਰੋਗਰਾਮ ਹੈ ਜੀ?
ਸਾਡਾ ਚੌਦਾਂ ਤਰੀਕ ਦਾ ਇਹ ਪ੍ਰੋਗਰਾਮ ਆ, ਵੈਲੈਂਟਾਈਨ ਡੇ ਵਾਲੇ ਦਿਨ ਅਸੀਂ ਉਹਨਾਂ ਸ਼ਹੀਦ ਆਰਮੀ ਆਫੀਸਰਾਂ ਦੀ ਯਾਦਗਿਰੀ ਦੇ ਵਿੱਚ ਅਸੀਂ ਆਪਣੇ ਚਰਚ ਦੇ ਵਿੱਚ ਫਾਸਟਿੰਗ ਪ੍ਰੇਅਰ ਕਰਾਂਗੇ ਔਰ ਚਰਚ ਦੇ ਦੁਆਰਾ ਅਸੀਂ ਰੋਡ ਦੇ ਉੱਤੇ ਵੀ ਇੱਕ ਲੰਗਰ ਸਥਾਪਿਤ ਕਰਾਂਗੇ, ਜਿੱਥੇ ਅਸੀਂ ਫਲੈਕਸ ਲਗਾਵਾਂਗੇ ਕਿ ਆਪਣੇ ਸ਼ਹੀਦਾਂ ਦੀ ਯਾਦ ਦੇ ਲਈ ਅਸੀਂ ਇਹ ਕੁਛ ਕੀਤਾ।
ਧੰਨਵਾਦ।
ਜੀ, thank you, ਧੰਨਵਾਦ।
ਜੀ, ਅੱਜ ਦੀ ਜਿਹੜੀ ਚਰਚ ਦੇ ਵਿੱਚ ਰੇਤਗੜ੍ਹ 'ਚ ਪ੍ਰੈਸ ਕਾਨਫਰੰਸ ਰੱਖੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਲੇਲੂਇਆ। ਸਭ ਤੋਂ ਪਹਿਲਾਂ ਤਾਂ ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਜਿੱਥੇ ਜਿੱਥੇ ਵੀ ਸਾਡੀ ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਦੁਆਰਾ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਅੱਜ ਆਵਾਜ਼ ਆ ਰਹੀ ਆ, ਮੈਂ ਸਾਰੀ ਪ੍ਰੈਸ ਟੀਮ ਦਾ ਧੰਨਵਾਦ ਕਰਦਾ ਹਾਂ ਇਸ ਜਗ੍ਹਾ ਤੇ ਪਹੁੰਚਣ ਦੇ। ਔਰ ਬਹੁਤ ਹੀ ਜਿਹੜਾ ਸੁੰਦਰ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਕਿ ਅੱਜ ਜਿਹੜਾ ਇਸ ਜਗ੍ਹਾ ਤੇ ਇਕੱਠੇ ਹੋਣ ਦਾ ਕੀ ਰੀਜ਼ਨ ਹੈ।
ਉਹਦਾ ਰੀਜ਼ਨ ਇਹ ਹੈ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਡੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ। ਉਸ ਦਿਨ ਬਹੁਤ ਸਾਰੇ ਜਿਹੜੇ ਨੌਜਵਾਨ ਬੱਚੇ ਨੇ ਉਹ ਆਪਣਾ ਪ੍ਰਪੋਜ਼ ਕਰਦੇ ਨੇ, ਆਪਣੇ ਪਿਆਰ ਨੂੰ ਜ਼ਾਹਿਰ ਕਰਦੇ ਨੇ, ਉਹ ਗੁਲਾਬ ਦੇ ਫੁੱਲ ਨੂੰ ਦਿੰਦੇ ਨੇ, ਜਿਹਨੂੰ ਰੋਜ਼ ਡੇ ਵੀ ਕਿਹਾ ਜਾਂਦਾ। ਸੋ ਅੱਜ ਤੋਂ ਦਸ ਕੁ ਸਾਲ ਪਹਿਲਾਂ ਚੱਲ ਜਾਓ ਤੇ ਇਹ ਐਦਾਂ ਦਾ ਕੁਛ ਪੰਜਾਬ ਦੇ ਵਿੱਚ ਹੈ ਨਹੀਂ ਸੀ। ਆ ਹੁਣੀ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਆਇਆ ਔਰ ਪਾਸਟਰ ਗੁਰਚਰਨ ਸਿੰਘ ਇਹ ਸਾਰੀਆਂ ਚੀਜ਼ਾਂ ਨੂੰ ਖਾਰਜ ਕਰਦੇ ਹੋਏ ਜਿਹੜਾ ਵੈਲੈਂਟਾਈਨ ਡੇ ਦਾ ਦਿਨ ਹੈ ਚੌਦਾਂ ਫਰਵਰੀ, ਉਹ ਉਹ ਸ਼ਹੀਦਾਂ ਦੀ ਯਾਦ ਨੂੰ ਦਿਲਾਉਂਦਾ ਜਿਹੜਾ ਪੁਲਵਾਮਾ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਜਿਹੜੇ ਸ਼ਹੀਦ ਆਰਮੀ ਆਫੀਸਰ ਉਸ ਜਗ੍ਹਾ 'ਤੇ ਹੋਏ ਨੇ ਬੰਬ ਵਿਸਫੋਟ ਦੇ ਵਿੱਚ ਔਰ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਬੁਝ ਗਏ ਨੇ, ਸਾਨੂੰ ਉਹਨਾਂ ਨੂੰ ਉਹਨਾਂ ਦੀ ਸ਼ਹਾਦਤ ਦੇ ਲਈ ਕੁਝ ਕਰਨ ਦੀ ਜ਼ਰੂਰਤ ਹੈ ਔਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਜ਼ਰੂਰਤ ਹੈ। ਔਰ ਵੇ ਆਫ ਫੇਥ ਚਰਚ ਰੇਤਗੜ੍ਹ ਉਹਨਾਂ ਦੀ ਸੁੱਖ ਸ਼ਾਂਤੀ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ ਅਸੀਂ ਚੌਦਾਂ ਫਰਵਰੀ ਨੂੰ ਪ੍ਰੇਅਰ ਕਰਾਂਗੇ। ਔਰ ਅਸੀਂ ਜਿਹੜਾ ਹੈਗਾ ਵੈਲੈਂਟਾਈਨ ਡੇ ਨੂੰ ਮੁੱਖ ਨਹੀਂ ਰੱਖਦੇ, ਉਸ ਦਿਨ ਅਸੀਂ ਮੁੱਖ ਰੱਖਦੇ ਹਾਂ ਤਾਂ ਸਿਰਫ ਸਾਡੇ ਉਹ ਸ਼ਹੀਦ ਨੌਜਵਾਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹਾਂ ਜਿਹੜੇ ਬਾਰਡਰਾਂ 'ਤੇ ਹਰ ਟਾਈਮ ਸਾਨੂੰ ਸੁੱਖ ਦੀ ਨੀਂਦ ਸੁਲਾਉਣ ਦੇ ਲਈ ਉਹ ਆਪਣੇ ਆਪ ਨੂੰ ਜਾਗਦੇ ਨੇ। ਤਾਂ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ, ਇੱਕ ਆਰਮੀ ਆਫੀਸਰ ਬਰਫ਼ ਦੇ ਵਿੱਚ ਖੜ੍ਹਾ ਖੜ੍ਹਾ ਮਤਲਬ ਜੰਮ ਜਾਂਦਾ, ਲੇਕਿਨ ਉਹ ਆਪਣੀ ਡਿਊਟੀ ਕਰਦਾ। ਅਸੀਂ ਇੰਨੀ ਡਿਗਰੀ ਜਿੱਥੇ ਮਾਈਨਸ ਡਿਗਰੀ ਚੱਲ ਰਿਹਾ ਹੋਵੇ, ਉੱਥੇ ਵੀ ਸਾਡੇ ਆਰਮੀ ਆਫੀਸਰ ਨੇ ਜਿਹੜੇ ਉਹ ਸਾਨੂੰ ਸੁਲਾਉਣ ਦੇ ਲਈ ਆਪਣੀਆਂ ਡਿਊਟੀਆਂ ਕਰਦੇ ਨੇ। ਸੋ ਸਾਨੂੰ ਅੱਜ ਵੈਲੈਂਟਾਈਨ ਡੇ ਦੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਸਾਨੂੰ ਅੱਜ ਸਾਡੇ ਉਹ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਸਾਨੂੰ ਸੁੱਖ ਦੀ ਨੀਂਦ ਸੁਲਾ ਕੇ ਜਿਹੜੇ ਆਪ ਸ਼ਹੀਦੀਆਂ ਦੇ ਗਏ ਨੇ।
ਪਰ।
ਜੀ
ਈਸਾਈ ਭਾਈਚਾਰਾ ਬਾਈਕਾਟ ਕਰੇਗਾ ਵੈਲੈਂਟਾਈਨ ਡੇ ਦਾ?
ਜੀ ਬਿਲਕੁਲ ਕਰਾਂਗੇ। ਸਾਡਾ ਫਰਜ਼ ਹੈ, ਸਾਡਾ ਫਰਜ਼ ਹੈ ਕਿ ਹਰੇਕ ਦੇ ਲਈ ਦੁਆ ਕਰਨੀ, ਪ੍ਰਾਰਥਨਾ ਕਰਨੀ, ਜਿਹੜਾ ਵੀ ਮੁਸੀਬਤ ਦੇ ਵਿੱਚ ਹੈ ਉਹਨਾਂ ਨੂੰ ਅਸੀਂ ਉਹ ਉਹ ਪਰਮੇਸ਼ਰ ਦੇ ਸਨਮੁਖ ਰੱਖੀਏ ਤੇ ਅਸੀਂ ਪ੍ਰਾਰਥਨਾ ਕਰੀਏ। ਮੈਂ ਤਾਂ ਇੱਥੋਂ ਤੱਕ ਅਨਾਉਂਸਮੈਂਟ ਕਰਦਾ, ਪੰਜਾਬ ਦੀਆਂ ਜਿੰਨੀਆਂ ਵੀ ਚਰਚਾਂ ਨੇ, ਜਿੰਨੇ ਵੀ ਪ ਪ੍ਰੀਚਰ ਮੈਨੂੰ ਸੁਣ ਰਹੇ ਨੇ, ਸਾਨੂੰ ਚਾਹੀਦਾ ਅੱਜ ਉਹਨਾਂ ਸ਼ਹੀਦ ਫੌਜੀਆਂ ਦੇ ਲਈ ਅਸੀਂ ਉਸ ਦਿਨ ਚੌਦਾਂ ਫਰਵਰੀ ਨੂੰ ਅਸੀਂ ਪ੍ਰੇਅਰ ਕਰੀਏ।